Do follow your channel. ਜਿਹੜਾ ਵੀ ਤੁਹਾਡੇ ਚੈਨਲ ਨੂੰ ਫੋਲੋ ਕਰਕੇ ਆਏਗਾ, ਸਬਸਕ੍ਰਾਈਬ ਕਰਕੇ ਆਏਗਾ ਤੇ ਸਾਨੂੰ ਅੱਗੇ ਤੁਹਾਡਾ ਉਹ ਸਬਸਕ੍ਰਿਪਸ਼ਨ ਦਿਖਾਏਗਾ, ਵੀਡੀਓ ਨੂੰ ਲਾਈਕ ਕੀਤਾ ਹੋਏਗਾ, ਸਾਡੇ ਵੱਲੋਂ ਉਸ ਨੂੰ ਜ਼ਰੂਰ ਬੈਸਟ ਰਿਗਾਰਡ ਕੀਤਾ ਜਾਵੇਗਾ। ਅਸੀਂ ਹਾਂ ਇੱਕ ਹੋਰ ਚੀਜ਼ ਕਰ ਸਕਦੇ ਹਾਂ, ਤੁਹਾਡੀ ਵੀਡੀਓ ਨੂੰ ਫੋਲੋ ਕਰਕੇ ਆਉਣ ਵਾਲੇ ਨੂੰ ਅਸੀਂ ਇੱਕ ਤਾਂ ਜਿਹੜਾ ਹੈਗਾ ਕੁਛ ਨਾ ਕੁਛ ਗਿਫਟ ਜ਼ਰੂਰ ਪ੍ਰੋਵਾਈਡ ਕਰਾਂਗੇ। ਉਸ ਤੋਂ ਇਲਾਵਾ ਅਸੀਂ ਜੋ ਵੀ ਗਰੰਟੀ ਪੀਰੀਅਡ ਹੋਏਗਾ ਕਿਸੇ ਵੀ ਤਰ੍ਹਾਂ ਦੇ ਝੂਮਰ ਦਾ ਜਾਂ ਕ੍ਰਿਸਟਲ ਦਾ, ਅਸੀਂ ਉਸ ਨੂੰ ਐਕਸਟੈਂਡ ਕਰਕੇ ਉਹ ਗਰੰਟੀ ਦੇਵਾਂਗੇ।
ਕੋਬਲ ਜੀ, ਅਹ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਹਾਂਜੀ, ਰਾਮ ਰਾਮ। ਬਹੁਤ ਬਹੁਤ ਸ਼ੁਕਰੀਆ।
ਤੇ ਪੈਂਹਠ ਮਿਨੀਮਮ ਲਗਭਗ ਪੈਂਹਠ ਸਾਲ ਦੇ ਕਰੀਬ ਹੋ ਗਏ ਤੁਹਾਨੂੰ ਇਸ ਲਾਈਟਿੰਗ ਦਾ ਕੰਮ ਕਰਦੇ ਹੋਏ ਨਾ ਜੀ?
ਮਿਨੀਮਮ ਲਗਭਗ, ਹਾਂਜੀ। ਜੀ ਜੀ ਜੀ।
ਤੇ ਉਹ ਕਦੋਂ ਤੋਂ ਕਿਵੇਂ ਸ਼ੁਰੂ ਕੀਤਾ ਸੀ?
ਅੱਜ ਤੋਂ ਜੀ ਪੈਂਹਠ ਸਾਲ ਪਹਿਲਾਂ ਸਾਡੇ ਪੜਦਾਦਾ ਜੀ ਕਰਦੇ ਹੁੰਦੇ ਸੀ ਜੀ ਇਸ ਕੰਮ ਨੂੰ। ਉਸ ਤੋਂ ਬਾਅਦ ਸਾਡੇ ਦਾਦਾ ਜੀ ਆਏ ਤੇ ਫਿਰ ਪਾਪਾ ਨੇ ਸੰਭਾਲਿਆ। ਉਸ ਤੋਂ ਬਾਅਦ ਹੁਣ ਅਸੀਂ ਫੋਰਥ ਪੀੜ੍ਹੀ ਹਾਂ ਜੀ ਜਿਹੜੇ ਇਸ ਕੰਮ ਨੂੰ ਸਾਂਭ ਰਹੇ। ਉਸ ਤੋਂ ਇਲਾਵਾ ਜੀ ਅਸੀਂ ਫੈਂਸੀ ਲਾਈਟਸ ਦਾ ਕਾਫੀ ਬੜਾ ਕੰਮ ਹੈ ਜੀ ਸਾਡੇ ਕੋਲ, ਜਿਵੇਂ ਕਿ ਹਰੇਕ ਤਰ੍ਹਾਂ ਦੀ ਤੁਸੀਂ ਫੈਂਸੀ ਲਾਈਟਸ ਦੇਖ ਸਕਦੇ ਹੋ ਦੁਕਾਨ ਦੇ ਉੱਤੇ, ਕਿ ਸਿੰਗਲ ਹੈਂਗਿੰਗਸ ਹੋ ਗਈ, ਡਬਲ ਹੈਂਗਿੰਗਸ ਹੋ ਗਈ, ਐਂਟੀਕ ਝੂਮਰ ਚਾਹੀਦੇ ਹੈ, black crystal, white crystal, mirror crystal, ਹਰੇਕ ਤਰ੍ਹਾਂ ਦੇ ਆਪਣੇ ਕੋਲ ਝੂਮਰ ਅਵੇਲੇਬਲ ਹੁੰਦੇ ਆ। ਇਸ ਤੋਂ ਇਲਾਵਾ ਜਿਹੜਾ ਵੀ ਆਪਣੇ ਕੋਲ ਕ੍ਰਿ- ਝੂਮਰ ਹੈਗਾ, ਇਹਦੇ ਉੱਤੇ ਜਿਹੜੀ ਵੀ ਗੋਲਡਨ ਕਲਰ ਦੀ ਪਰਤ ਹੈ, ਇਹ ਸਾਰਾ ਸਾਡਾ ਹੈਗਾ ਨਾਨ ਰਸਟੇਬਲ ਵਾਲਾ ਹੈਗਾ। ਇਸ ਤੋਂ ਇਲਾਵਾ ਜੇ ਕੱਲ੍ਹ ਨੂੰ ਤੁਹਾਡੇ ਕੋਲ ਕੋਈ ਵੀ ਤੁਹਾਡਾ ਝੂਮਰ ਹੁੰਦਾ ਸਾਡੇ ਤੋਂ ਗਿਆ ਹੋਇਆ, ਉਹਦਾ ਕ੍ਰਿਸਟਲ ਟੁੱਟ ਜਾਂਦਾ ਜਾਂ ਖਰਾਬ ਹੋ ਜਾਂਦਾ, ਤਾਂ ਸਾਡੇ ਕੋਲ ਉਸਦਾ ਸਪੇਅਰ ਪਾਰਟ ਵੀ ਅਵੇਲੇਬਲ ਹੈ।
ਜੀ।
ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਜਿਹੜੇ ਝੂਮਰ ਹੈ, ਇਹਨਾਂ ਦੇ ਵਿੱਚ ਜਿਹੜੀ ਲਾਈਟਿੰਗਸ ਹੈ, ਇਹ ਤਿੰਨ ਕਲਰ ਦੇ ਹੈਗੇ ਆ, ਸਿੰਗਲ ਕਲਰ ਨਹੀਂ ਹੁੰਦਾ, ਵਾਈਟ, ਵਾਰਮ ਵਾਈਟ ਤੇ natural white. Six K, three K, four K, ਇਹ ਤਿੰਨੋਂ ਤਰ੍ਹਾਂ ਦੀ ਲਾਈਟਿੰਗ ਇਸ ਦੇ ਵਿੱਚ ਅਵੇਲੇਬਲ ਹੁੰਦੀ ਹੈ। ਉਸ ਤੋਂ ਬਾਅਦ ਇੱਕ ਹੁੰਦਾ ਹੈ ਵਾਈਟ ਕਲਰ ਦਾ ਕ੍ਰਿਸਟਲ, ਉਸ ਤੋਂ ਬਾਅਦ ਆਉਂਦਾ ਹੈ ਬਲੈਕ ਕਲਰ ਦਾ ਕ੍ਰਿਸਟਲ, ਉਸ ਤੋਂ ਬਾਅਦ ਜਿਹੜਾ ਆਉਂਦਾ ਹੈ ਉਹ ਥਰਡ ਹੁੰਦਾ ਟਰਾਂਸਪੇਰੈਂਟ ਕ੍ਰਿਸਟਲ। ਸਾਡੇ ਕੋਲ ਤਿੰਨੋਂ ਤਰ੍ਹਾਂ ਦੇ ਝੂਮਰ ਅਵੇਲੇਬਲ ਹੈ। ਇਸ ਤੋਂ ਬਾਅਦ ਫੈਂਸੀ ਲਾਈਟਸ ਹੋ ਗਈ, ਹੈਂਗਿੰਗ ਲਾਈਟਸ ਹੋ ਗਈ, ਉਸ ਦੇ ਵਿੱਚ ਬਲਬ ਵਾਲੀ ਚਾਹੀਦੀ ਹੈ ਬਲਬ ਵਾਲੀ ਮਿਲ ਜੇਗੀ, ਐਲ ਈ ਡੀ ਚਾਹੀਦੀ ਹੈ ਐਲ ਈ ਡੀ ਮਿਲ ਜੇਗੀ। ਫੈਂਸੀ ਲਾਈਟਸ, ਹੈਂਗਿੰਗ ਲਾਈਟ, ਝੂਮਰ ਸਭ ਮਲਟੀ ਕਲਰ 'ਚ ਵੀ ਅਵੇਲੇਬਲ ਹੈ। ਮਲਟੀ ਚਾਹੀਦੇ ਮਲਟੀ ਮਿਲ ਜਾਏਂਗੇ, ਟ੍ਰਿਪਲ ਕਲਰ ਚਾਹੀਦੇ ਜਿਵੇਂ ਵਾਈਟ, ਵਾਰਮ, ਨੈਚੁਰਲ, ਉਹ ਵੀ ਮਿਲ ਜਾਏਂਗੇ। ਇਸ ਤੋਂ ਇਲਾਵਾ ਤੁਸੀਂ ਸਾਡੇ ਕੋਲ ਦੇਖ ਸਕਦੇ ਹੋ ਜਿਵੇਂ ਕਿ ਪਿਕਚਰ ਲਾਈਟਸ ਆ ਜਾਂਦੀਆਂ। ਇਹ ਲਾਈਟਸ ਹੋ ਜਾਂਦੀ ਜਿਹੜੀ ਮਿਰਰ ਦੇ ਉੱਪਰ ਲੱਗਦੀ ਹੈ, ਜਦਕਿ ਬੰਦਾ ਫੇਸ ਵਾਸ਼ ਕਰਨ ਲਈ ਪਹਿਲਾਂ ਲੱਗਦੇ ਸੀ ਉੱਧਰ ਹੋਲਡਰਸ, ਤਾਂ ਉਸ ਜਗ੍ਹਾ ਤੇ ਹੁਣ ਜਿਹੜੀ ਲਾਈਟ ਲੱਗਦੀ ਹੈ ਉਹ ਇਹ ਲੱਗਦੀ ਹੈ ਪਿਕਚਰ ਲਾਈਟ। ਇਸਦਾ ਮਤਲਬ ਕੀ ਹੁੰਦਾ, ਹੋਲਡਰ ਹਟਾਉਣ ਦੀ ਜਗ੍ਹਾ, ਬਲਬ ਹਟਾਉਣ ਦੀ ਜਗ੍ਹਾ ਇਹ ਲਾਈਟਸ ਲੱਗਣ ਤੋਂ ਬਾਅਦ ਤੁਸੀਂ ਇੱਕੋ ਲਾਈਟ ਦੇ ਵਿੱਚ ਤਿੰਨ ਕਲਰਸ ਨੂੰ ਇਫੈਕਟ ਲੈ ਸਕਦੇ ਹੋ, ਜਿਵੇਂ ਕਿ ਆਹ ਦੇਖ ਸਕਦੇ ਹੋ ਤੁਸੀਂ, ਵਾਈਟ, ਨੈਚੁਰਲ, ਵਾਰਮ, ਤਿੰਨੋਂ ਤਰ੍ਹਾਂ ਦੀ ਲਾਈਟ ਤੁਹਾਨੂੰ ਇੱਕੋ ਲਾਈਟ 'ਚ ਮਿਲ ਜੇਗੀ। ਉਸ ਤੋਂ ਬਾਅਦ ਜੇ ਆਪਾਂ ਕਿਸੇ ਫੋਟੋ ਦੇ ਉੱਤੇ ਫੋਕਸ ਕਰਨਾ ਚਾਹੁੰਦੇ ਹਾਂ ਤਾਂ ਉਸ ਲਈ ਇਹ ਲਾਈਟਸ ਆ ਜਾਣਗੀਆਂ, ਆਹ ਦੇਖ ਸਕਦੇ ਹੋ। ਇਹ ਲਾਈਟਸ ਜਿਵੇਂ ਹੋ ਜਾਂਦੀ ਹੈ, ਇੱਕ ਤਾਂ ਰੋਟੇਟੇਬਲ ਹੈ ਪ੍ਰੋਪਰ, ਉਹ ਤੋਂ ਤਿੰਨ ਸੌ ਸੱਠ ਰੋਟੇਟ ਹੁੰਦੀ ਹੈ, ਜਿਸ ਕਰਕੇ ਇਹਦੇ ਨਾ ਤਾਂ ਟੁੱਟਣ ਦੇ ਕੋਈ ਚਾਂਸਿਸ ਹੈ, ਨਾਲੇ ਇਹਦੇ ਬੈਕ ਦੇ ਵਿੱਚ ਵੀ ਲਾਈਟ ਚੱਲਦੀ ਹੈ। ਉਸ ਤੋਂ ਇਲਾਵਾ ਵੀ ਤੁਸੀਂ ਆਹ ਦੇਖ ਸਕਦੇ ਹੋ, ਵਾਰਮ, ਨੈਚੁਰਲ ਤੇ ਵਾਈਟ, ਤਿੰਨੋਂ ਤਰ੍ਹਾਂ ਦੀ ਲਾਈਟ ਇਸ 'ਚ ਵੀ ਅਵੇਲੇਬਲ ਹੈ। ਉਸ ਤੋਂ ਬਾਅਦ ਆਪਾਂ ਦੇਖ ਸਕਦੇ ਹਾਂ ਫੈਂਸੀ ਹੈਂਗਿੰਗ ਲਾਈਟਸ ਆ ਜਾਂਦੀਆਂ, ਜਿਵੇਂ ਫੈਂਸੀ ਲਾਈਟ ਹੋ ਗਈ, ਇਹ ਦੀਵਾਰ ਦੇ ਉੱਤੇ ਲੱਗਣ ਵਾਲੀ ਹੈ।
ਹਰੇਕ ਤਰ੍ਹਾਂ ਦੇ ਡਿਜ਼ਾਈਨ ਦੀ ਲਾਈਟ ਹੈ। ਇਹ ਲਾਈਟਸ ਉਹ ਲਾਈਟਸ ਹੈ ਜਿਹੜੀ ਕਿ ਤੁਹਾਡੇ ਬੈੱਡਰੂਮ ਦੀ ਸਾਈਡਸ ਦੇ ਉੱਤੇ ਜਾਂ ਫਿਰ ਡਰਾਇੰਗ ਰੂਮ ਦੀ ਐਂਟਰੀ 'ਤੇ, ਕਿਸੇ ਵੀ ਜਗ੍ਹਾ 'ਤੇ ਤੁਸੀਂ ਲਗਵਾਉਣੀ ਚਾਹੁੰਦੇ ਹੋ, ਉੱਧਰ ਇਹ ਲੱਗ ਜਾਂਦੀ ਹੈ। ਉਸ ਤੋਂ ਬਾਅਦ ਇਹ ਵੀ ਲਾਈਟਸ ਆਪਣੇ ਕੋਲ ਸੇਮ ਟ੍ਰਿਪਲ 'ਚ ਵੀ ਹੈ ਅਤੇ ਮਲਟੀ ਵੀ ਹੈ। ਉਸ ਤੋਂ ਬਾਅਦ ਇਹ ਆ ਜਾਂਦੀ ਹੈ ਘਰ ਦੇ ਬਾਹਰ ਲੱਗਣ ਵਾਲੀ ਲਾਈਟਸ, ਜਿਵੇਂ ਕਿ ਮਸ਼ਾਲ ਹੋ ਗਈ, ਗੇਟ ਲਾਈਟਸ ਹੋ ਗਈ, ਉਸ ਤਰ੍ਹਾਂ ਦੀਆਂ ਲਾਈਟਸ ਆ ਜਾਂਦੀਆਂ। ਨੇਮ ਪਲੇਟ ਦੇ ਉੱਤੇ ਤੁਹਾਡਾ ਨਾਮ ਲਿਖਿਆ ਪਿਆ, ਸ਼ਰਮਾ ਜਾਂ ਵਰਮਾ ਸਮਥਿੰਗ ਕੁਛ ਵੀ, ਤਾਂ ਤੁਸੀਂ ਉਸ 'ਤੇ ਫੋਕਸ ਕਰਨਾ ਚਾਹੁੰਦੇ ਹੋ, ਇਹ ਉਸ ਤਰ੍ਹਾਂ ਦੇ ਆ ਗਏ। ਉਸ ਤੋਂ ਬਾਅਦ ਸੇਮ ਅਗਲੇ ਕੋਲ ਸਾਡੇ ਕੋਲ ਹੋਰ ਵੀ ਮਾਡਲਸ ਆ ਜਾਂਦੇ ਆ। ਹਰੇਕ ਉਹਨਾਂ ਤਰ੍ਹਾਂ ਦੇ ਮਾਡਲਸ ਆ ਗਏ, ਤੁਸੀਂ ਨਿਗਾਹ ਮਾਰ ਸਕਦੇ ਹੋ, ਤੁਹਾਨੂੰ ਹਰੇਕ ਤਰ੍ਹਾਂ ਦੀ ਮਤਲਬ ਫੈਂਸੀ ਲਾਈਟਸ ਮਿਲਦੀ। ਬਾਕੀ ਇਸ ਤੋਂ ਇਲਾਵਾ ਤੁਹਾਡੀ ਕੋਈ ਆਪਣੀ ਪਰਸਨਲ ਡਿਮਾਂਡ ਦੀ ਲਾਈਟ ਹੁੰਦੀ ਹੈ, ਜਿਵੇਂ ਕਿ ਤੁਹਾਨੂੰ ਤੁਸੀਂ ਨੈੱਟ ਦੇ ਉੱਤੇ ਕੋਈ ਵੀ ਆਪਣੇ ਨਾਮ ਤਰ੍ਹਾਂ ਦੇ ਡਿਜ਼ਾਈਨ ਦੇਖੇ, ਕੋਈ ਫੈਂਸੀ ਲਾਈਟ, ਐਂਟੀਕ ਲਾਈਟਸ, ਕਿਸੇ ਵੀ ਤਰ੍ਹਾਂ ਦੀ ਤੁਸੀਂ ਲਾਈਟ ਦੇਖੇ, ਤਾਂ ਸਾਡੇ ਕੋਲ ਉਸ ਤਰ੍ਹਾਂ ਦੀ ਲਾਈਟ ਤੁਸੀਂ ਫੋਟੋ ਦਿਖਾ ਕੇ ਸਾਡੇ ਤੋਂ ਲੈ ਸਕਦੇ ਹੋ। ਅਸੀਂ ਉਸ ਤਰ੍ਹਾਂ ਦੀ ਲਾਈਟਸ ਨੂੰ ਵੀ ਆਪਣੇ ਕੋਲ ਅਵੇਲੇਬਲ ਰੱਖਦੇ ਹਾਂ।
ਕੀ ਤੁਸੀਂ ਕੋਵਿੰਦ ਜੀ ਤਿਆਰ ਵੀ ਕਰ ਦਿੰਦੇ ਹੋ ਜੇ ਕੋਈ ਮੋਡੀਫਾਈ ਕਰਨਾ ਚਾਹੇ?
ਨਹੀਂ, ਅਸੀਂ ਮੈਨੂਫੈਕਚਰਿੰਗ ਦਾ ਸਾਡਾ ਕੰਮ ਨਹੀਂ, ਬਟ ਅੱਗੇ ਇੰਪੋਰਟ ਜਿਵੇਂ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਲਾਈਟ, ਤੁਹਾਡੀ ਆਪਣੀ ਪਸੰਦ ਦੀ ਕੋਈ ਲਾਈਟ ਹੈ, ਤੁਹਾਨੂੰ ਉਹ ਚਾਹੀਦੀ ਹੈ ਕਿ ਤੁਸੀਂ ਔਨਲਾਈਨ ਉਸ ਤਰ੍ਹਾਂ ਦੀ ਲਾਈਟ ਦੇਖੀਏ, ਤਾਂ ਸਾਡੇ ਕੋਲ ਈਜ਼ੀਲੀ ਅਵੇਲੇਬਲ ਹੋ ਜਾਏਗੀ। ਅਸੀਂ ਤੁਹਾਡੇ ਤੋਂ ਮੈਕਸੀਮਮ ਦੋ ਤੋਂ ਤਿੰਨ ਦਿਨਾਂ ਦਾ ਟਾਈਮ ਲੈ ਸਕਦੇ ਹਾਂ।
ਤੇ ਕੋਵਿੰਦ ਜੀ, ਇਹ ਜਿਹੜੀ ਤੁਹਾਡੀ ਸ਼ਾਪ ਹੈਗੀ, ਕਿਹੜੀ ਜਗ੍ਹਾ ਤੇ ਸਥਿਤ ਹੈ?
ਇਹ ਸਰ ਲਾਹੌਰੀ ਗੇਟ, ਜਿੱਥੇ ਮੇਨ ਕੱਪੜਾ ਮਾਰਕੀਟ ਹੁੰਦੀ ਸੀ ਕਿਸੇ ਟਾਈਮ, ਕੱਪੜਾ ਮਾਰਕੀਟ ਤੋਂ ਥੋੜ੍ਹੀ ਪਹਿਲਾਂ ਆਪਾਂ ਲਾਹੌਰੀ ਗੇਟ ਕੰਨੀ ਨੂੰ ਆ ਜਾਂਦੇ ਹਾਂ, ਤਾਂ ਜੋ ਪੁਰਾਣਾ ਪੰਜਾਬ ਵੱਜਦਾ ਸੀ, ਉੱਧਰ ਲਾਹੌਰੀ ਗੇਟ ਦੇ ਵਿੱਚ ਆਪਣੀ ਸ਼ੋਪ ਅਵੇਲੇਬਲ ਹੈ।
ਤੇ ਸਰ, ਜਿਵੇਂ ਤੁਹਾਡੀ ਵੀਡੀਓ ਦੇਖ ਕੇ ਕੋਈ ਆਉਂਦੇ ਨੇ ਸਾਡੀ ਵੀਡੀਓ ਇਹ ਜੋ ਤੁਸੀਂ ਪਾ ਰਹੇ ਹੋ, ਤਾਂ ਉਹਨਾਂ ਲਈ ਕੋਈ ਕੰਸੈਸ਼ਨ ਜਾਂ ਕੋਈ ਡਿਸਕਾਊਂਟ?
ਹਾਂਜੀ, ਜ਼ਰੂਰ ਮਾਨਤਾਨ ਕੀਤਾ ਜਾਏਗਾ sir. Do follow your channel. ਜਿਹੜਾ ਵੀ ਤੁਹਾਡੇ ਚੈਨਲ ਨੂੰ ਫੋਲੋ ਕਰਕੇ ਆਏਗਾ, ਸਬਸਕ੍ਰਾਈਬ ਕਰਕੇ ਆਏਗਾ ਤੇ ਸਾਨੂੰ ਅੱਗੇ ਤੁਹਾਡਾ ਉਹ ਸਬਸਕ੍ਰਿਪਸ਼ਨ ਦਿਖਾਏਗਾ, ਵੀਡੀਓ ਨੂੰ ਲਾਈਕ ਕੀਤਾ ਹੋਏਗਾ, ਸਾਡੇ ਵੱਲੋਂ ਉਸ ਨੂੰ ਜ਼ਰੂਰ ਬੈਸਟ ਰਿਗਾਰਡ ਕੀਤਾ ਜਾਵੇਗਾ। ਅਸੀਂ ਹਾਂ ਇੱਕ ਹੋਰ ਚੀਜ਼ ਕਰ ਸਕਦੇ ਹਾਂ, ਤੁਹਾਡੀ ਵੀਡੀਓ ਨੂੰ ਫੋਲੋ ਕਰਕੇ ਆਉਣ ਵਾਲੇ ਨੂੰ ਅਸੀਂ ਇੱਕ ਤਾਂ ਜਿਹੜਾ ਹੈਗਾ ਕੁਛ ਨਾ ਕੁਛ ਗਿਫਟ ਜ਼ਰੂਰ ਪ੍ਰੋਵਾਈਡ ਕਰਾਂਗੇ। ਉਸ ਤੋਂ ਇਲਾਵਾ ਅਸੀਂ ਜੋ ਵੀ ਗਰੰਟੀ ਪੀਰੀਅਡ ਹੋਏਗਾ ਕਿਸੇ ਵੀ ਤਰ੍ਹਾਂ ਦੇ ਝੂਮਰ ਦਾ ਜਾਂ ਕ੍ਰਿਸਟਲ ਦਾ, ਅਸੀਂ ਉਸਨੂੰ ਐਕਸਟੈਂਡ ਕਰਕੇ ਉਹ ਗਰੰਟੀ ਦੇਵਾਂਗੇ।
ਤੇ ਤੁਸੀਂ ਹੁਣ ਦੇਖ ਹੀ ਲਿਆ ਕਿੰਨਾ ਵੱਡਾ ਆਫਰ ਦੇ ਚੁੱਕੇ ਨੇਗੇ ਕੋਵਿਡ ਜੀ। ਤੇ ਤੁਹਾਨੂੰ ਵੀ ਹੁਣ ਮਤਲਬ ਇੱਥੇ ਇੰਨੀ ਵੈਰਾਈਟੀ ਆ, ਤੁਸੀਂ ਮੈਂ ਤਾਂ ਹੁਣ ਇੱਥੇ ਵੀਡੀਓ ਬਣਾ ਰਿਹਾ ਤੇ ਜੋ ਸੱਚ ਦੱਸ ਰਿਹਾ ਕਿ ਅਹ ਮਤਲਬ ਮਨ ਕਰ ਰਿਹਾ ਵੀ ਦੇਖੀ ਜਾਵਾਂ, ਲਾਈਟਿੰਗ ਇੰਨੀਆਂ ਨੇ। ਤੇ ਤੁਸੀਂ ਵੀ ਜੀ ਇੱਕ ਵਾਰੀ ਜ਼ਰੂਰ ਅਹ, ਇਸ ਸ਼ਾਪ ਤੇ ਆਓ ਤੇ ਤੁਸੀਂ ਐ ਫੀਲ ਕਰੋਗੇ ਕਿ ਜੰਨਤ ਦੇ ਵਿੱਚ ਆ ਗਏ। ਤੇ ਮੇਰੇ ਕਹਿਣ ਦੇ ਉੱਪਰ ਇੱਕ ਵਾਰੀ ਜ਼ਰੂਰ ਤੁਸੀਂ ਇੱਥੇ ਆ ਕੇ ਇੱਕ ਗੇੜਾ ਮਾਰੋ। ਉਸ ਤੋਂ ਬਾਅਦ ਤੁਸੀਂ ਖੁਦ ਆਪਣੇ ਜੋ ਰਿਸ਼ਤੇਦਾਰ ਨੇ ਜਾਂ ਉਹ ਆਪਣੇ ਮਿਲਣ ਜੁਲਣ ਜਿਹੜੇ ਵੀ ਆਉਣ ਆਉਣ ਵਾਲੇ ਨੇ, ਤਾਂ ਤੁਸੀਂ ਉਹਨਾਂ ਨੂੰ ਜ਼ਰੂਰ ਇੱਕ ਵਾਰੀ ਇੱਥੇ ਲੈ ਕੇ ਆਓਗੇ, ਕਿਉਂਕਿ ਇੱਥੇ ਜੋ ਵੈਰਾਈਟੀ ਮਿਲ ਰਹੀ ਹੈ, ਪਟਿਆਲੇ ਤਾਂ ਛੱਡੋ, ਮਤਲਬ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਤੁਹਾਨੂੰ ਇਹੋ ਜਿਹੀ ਲਾਈਟਿੰਗ ਨਜ਼ਰ ਨਹੀਂ ਆਏਗੀ। ਤੇ ਕੋਵਿਡ ਜੀ, ਕੁਝ ਹੋਰ ਤੁਸੀਂ ਦੱਸਣਾ ਚਾਹੁੰਦੇ ਹੋਵੋਗੇ ਲਾਈਟਿੰਗ ਬਾਰੇ?
ਇਸ ਤੋਂ ਇਲਾਵਾ, ਲਾਈਟਿੰਗਸ ਤੋਂ ਇਲਾਵਾ ਅਸੀਂ ਤੁਹਾਨੂੰ ਜਿਵੇਂ ਤਾਂ ਇਹ ਹੋ ਗਿਆ ਕਿ ਸਿੰਗਲ ਉਸ 'ਤੇ ਪੋਰਸ਼ਨ 'ਤੇ ਲੱਗਣ ਵਾਲੇ ਝੂਮਰ ਆ ਗਏ, ਜਿਵੇਂ ਕਿ ਤੁਸੀਂ ਆਹ ਦੇਖੋ ਹੈਂਗਿੰਗਸ ਹੋ ਗਈ, ਹੋਟਲਸ ਦੇ ਵਿੱਚ ਲੱਗਣ ਵਾਲੀ ਹੈ, ਡਰਾਇੰਗ ਰੂਮ 'ਚ ਲੱਗਣ ਵਾਲੀ, ਇਹ ਇੱਕ ਪਾਰਟ ਅਲੱਗ ਹੈ।
ਜੀ ਜੀ
ਇਸ ਤੋਂ ਇਲਾਵਾ ਅਸੀਂ ਤੁਹਾਨੂੰ ਜਿਵੇਂ ਅਸਿਸਟ ਕਰਦੇ, ਤੁਹਾਡੇ ਕੋਲ ਜਿਵੇਂ ਮਾਊਂਟੀਜ਼ ਹੁੰਦੀਆਂ ਸਰ ਘਰ ਦੇ ਵਿੱਚ ਨਾ, ਅੱਜ ਕੱਲ੍ਹ ਕੋਠੀਆਂ ਦੇ ਡਿਜ਼ਾਈਨ ਬਹੁਤ ਤਰ੍ਹਾਂ ਦੇ ਚੱਲ ਰਹੇ, ਤਾਂ ਉਸ ਲਈ ਕਸਟਮਰਸ ਨੂੰ ਨਾ ਉਹਨਾਂ ਦੇ ਇਲੈਕਟ੍ਰੀਸ਼ੀਅਨਸ ਕਹਿੰਦੇ ਕਿ ਹਾਂਜੀ ਸਰ, ਸਾਨੂੰ ਬੜੇ ਸਾਈਜ਼ ਦੇ ਝੂਮਰ ਚਾਹੀਦੇ, ਤਾਂ ਤੁਸੀਂ ਜਿਵੇਂ ਇੱਕ ਤਾਂ ਇਹ ਹੋ ਗਏ ਨੋਰਮਲ ਕਿ ਤੁਸੀਂ ਕਿਸੇ ਡਰਾਇੰਗ ਰੂਮ 'ਚ ਲਗਾਉਣਾ ਹੈ ਜਾਂ ਫਿਰ ਆਪਣਾ ਕੋਈ ਲਿਵਿੰਗ ਰੂਮ 'ਚ ਲਗਾਉਣਾ, ਜਿੱਥੇ ਕਿ ਕੋਈ ਬਾਰ ਕਾਊਂਟਰ ਹੈ, ਉੱਧਰ ਲਗਾਉਣ ਲਈ ਤੁਸੀਂ ਇਹਨਾਂ ਤਰ੍ਹਾਂ ਦੇ ਝੂਮਰ ਵੱਲ ਜਾ ਸਕਦੇ ਹੋ।
ਜੀ
ਇਸ ਤੋਂ ਇਲਾਵਾ ਜੇ ਤੁਹਾਨੂੰ ਬੜੇ ਸਾਈਜ਼ ਦੇ ਝੂਮਰ ਚਾਹੀਦੇ, ਜਿਵੇਂ ਕਿ ਸਿੰਗਲ ਸਟੋਰੀ ਜਾਂ ਡਬਲ ਸਟੋਰੀ ਤੋਂ ਲਟਕਾਉਣ ਲਈ, ਤਾਂ ਸਾਡੇ ਕੋਲ ਉਹ ਵੀ ਹੈ। ਉਹ ਵੀ ਅਸੀਂ ਤੁਹਾਨੂੰ ਹੁਣ ਅਗਲੀ ਵੀ- ਅਗਲੇ ਪਾਰਟ 'ਚ ਉਸ 'ਤੇ ਨਿਗਾਹ ਮਰਵਾਉਂਦੇ ਹਾਂ।
Thank you Govind.
ਠੀਕ ਹੈ sir, thank you so much.